30 ਅਕਤੂਬਰ 1748 ਦਾ ਸਮਾਂ ਪੰਜਾਬ ਲਈ ਬੜਾ ਭਿਆਨਕ ਸੀ। ਮੁਗਲ ਰਾਜ ਹਾਲੇ ਵੀ ਕਾਇਮ ਸੀ। ਸਿੱਖਾਂ ਉੱਤੇ ਜ਼ੁਲਮ ਆਪਣੀਆਂ ਹੱਦਾਂ ਪਾਰ ਕਰ ਚੁੱਕੇ ਸਨ। ਲਾਹੌਰ ਦਾ ਗਵਰਨਰ ਮੀਰ ਮੰਨੂ ਮੋਇਨ ਉਲ ਮੁਲਕ ਸਿੱਖਾਂ ਦੀ ਵੱਧ ਰਹੀ ਤਾਕਤ ਤੋਂ ਡਰਦਾ ਸੀ। ਉਹ ਕਹਿੰਦਾ ਸੀ, ਜਿਹੜਾ ਸਿੱਖ ਜਿੰਦਾ ਹੈ, ਉਹ ਮੇਰੇ ਰਾਜ ਲਈ ਖਤਰਾ ਹੈ। ਉਸ ਦਾ ਸਾਥੀ ਅਦੀਨਾ ਬੇਗ ਜਲੰਧਰ ਦਾ ਫੌਜਦਾਰ ਸੀ। ਉਹ ਬਹੁਤ ਚਲਾਕ ਅਤੇ ਧੋਖੇਬਾਜ਼ ਸੀ। ਜਿਸ ਪਾਸੇ ਉਸ ਨੂੰ ਫਾਇਦਾ ਲੱਗਦਾ, ਉਹ ਉਸ ਪਾਸੇ ਹੋ ਜਾਂਦਾ। ਦੋਵਾਂ ਨੇ ਇਕੱਠੇ ਹੋ ਕੇ ਸਿੱਖਾਂ ਨੂੰ ਮੁਕਾਉਣ ਦਾ ਪਲਾਨ ਬਣਾਇਆ। 30 ਅਕਤੂਬਰ 1748 ਦੀਵਾਲੀ ਦਾ ਦਿਨ ਸੀ। ਸਿੱਖ ਅੰਮ੍ਰਿਤਸਰ ਵਿੱਚ ਇਕੱਠੇ ਹੋ ਕੇ ਅਰਦਾਸ ਤੇ ਇਸ਼ਨਾਨ ਕਰ ਰਹੇ ਸਨ। ਇਹੀ ਸਮਾਂ ਸੀ ਜਦੋਂ ਮੀਰ ਮੰਨੂ ਨੇ ਅਦੀਨਾ ਬੇਗ ਨਾਲ ਮਿਲ ਕੇ ਅੰਮ੍ਰਿਤਸਰ ਸਾਹਿਬ ਦੇ ਉੱਪਰ ਹਮਲਾ ਕਰ ਦਿੱਤਾ। ਉਹਨਾਂ ਦਾ ਨਿਸ਼ਾਨਾ ਰਾਮ ਰੌਣੀ ਕਿਲ੍ਹਾ, ਜਿੱਥੇ ਲਗਭਗ 2000 ਸਿੱਖ ਅੰਦਰ ਫਸੇ ਹੋਏ ਸਨ। ਮੀਰ ਮੰਨੂ ਕੋਲ ਕਰੀਬ 10 ਤੋਂ 12 ਹਜ਼ਾਰ ਫੌਜ ਸੀ। ਤੋਪਾਂ, ਤੋਪਖਾਨਾ ਅਤੇ ਘੋੜਸਵਾਰ ਸਮੇਤ ਅਦੀਨਾ ਬੇਗ ਨੇ ਚਾਰ ਪਾਸਿਓਂ ਤੋਂ ਕਿਲ੍ਹੇ ਨੂੰ ਘੇਰ ਲਿਆ। ਕੋਈ ਬਾਹਰ ਨਾ ਜਾ ਸਕੇ, ਨਾ ਅੰਦਰ ਆ ਸਕੇ। ਪੂਰੀ ਤਰ੍ਹਾਂ ਘੇਰਾਬੰਦੀ ਕਰ ਦਿੱਤੀ ਗਈ। ਕਿਲ੍ਹੇ ਦੇ ਅੰਦਰ ਸਿੱਖਾਂ ਦੀ ਛੋਟੀ ਪਰ ਸ਼ੇਰ ਦਿਲ ਜਥੇਬੰਦੀ ਸੀ। ਭਾਈ ਤਾਰਾ ਸਿੰਘ ਵਾਂ, ਭਾਈ ਮਨੀ ਸਿੰਘ ਦੇ ਵੰਸ਼ਜ ਅਤੇ ਰਾਮਗੜ੍ਹੀਆ ਮਿਸਲ ਦੇ ਕਈ ਸਿੱਖ। ਉਹਨਾਂ ਨੇ ਕਿਹਾ, ਅਸੀਂ ਭੁੱਖੇ ਮਰ ਜਾਵਾਂਗੇ, ਪਰ ਕਿਲ੍ਹਾ ਨਹੀਂ ਛੱਡਾਂਗੇ। ਹਫ਼ਤੇ ਗੁਜ਼ਰੇ, ਅਨਾਜ ਖਤਮ ਹੋ ਗਿਆ। ਮਹੀਨੇ ਲੰਘੇ, ਪਾਣੀ ਵੀ ਮੁੱਕ ਗਿਆ, ਪਰ ਕਿਸੇ ਨੇ ਹਥਿਆਰ ਨਹੀਂ ਸੁੱਟੇ। ਰਾਤਾਂ ਨੂੰ ਕਿਲ੍ਹੇ ਦੇ ਵਿੱਚੋਂ ਵੀ ਜੈਕਾਰੇ ਗੂੰਜਦੇ ਸੁਣਾਈ ਦਿੱਤੇ ਜਾ ਰਹੇ ਸਨ। ਉਸ ਵੇਲੇ ਜੱਸਾ ਸਿੰਘ ਠੋਕਾ, ਜੋ ਬਾਅਦ ਵਿੱਚ ਰਾਮਗੜ੍ਹੀਆ ਕਹਾਇਆ, ਮਜਬੂਰੀ ਵਿੱਚ ਮੀਰ ਮੰਨੂ ਦੀ ਫੌਜ ਵਿੱਚ ਜੁੜਿਆ ਹੋਇਆ ਸੀ। ਉਹ ਇੱਕ ਸ਼ਾਨਦਾਰ ਲੁਹਾਰ ਅਤੇ ਕਿਲ੍ਹੇ ਬਣਾਉਣ ਦਾ ਮਾਹਰ ਸੀ। ਇਸੇ ਕਰਕੇ ਉਸ ਨੂੰ ਰਾਮਗੜ੍ਹੀਆ ਕਿਹਾ ਜਾਂਦਾ ਹੈ, ਕਿਉਂਕਿ ਉਸਨੇ ਰਾਮਗੜ੍ਹ ਕਿਲ੍ਹਾ ਬਣਾਇਆ ਸੀ। ਜਦੋਂ ਰਾਮ ਰੌਣੀ ਦਾ ਘੇਰਾ ਹੋਇਆ, ਅੰਦਰ ਉਸ ਦੀ ਧੀ ਵੀ ਫਸੀ ਹੋਈ ਸੀ। ਜਦੋਂ ਮੁਗਲ ਫੌਜੀ ਚੀਕਦੇ ਸਨ, ਅਸੀਂ ਇਹਨਾਂ ਦੀਆਂ ਔਰਤਾਂ ਨੂੰ ਗੁਲਾਮ ਬਣਾਵਾਂਗੇ, ਤਾਂ ਜੱਸਾ ਸਿੰਘ ਦਾ ਦਿਲ ਕੰਬ ਜਾਂਦਾ ਸੀ। ਇੱਕ ਪਿਤਾ ਹੋਣ ਦੇ ਨਾਤੇ ਉਹਦੀ ਰੂਹ ਕੱਟੀ ਗਈ। ਉਹ ਸਮਝ ਗਿਆ ਕਿ ਮੌਤ ਇੱਜ਼ਤ ਤੋਂ ਵਧੀਆ ਹੈ। ਇਸੇ ਲਈ ਜੱਸਾ ਸਿੰਘ ਨੇ ਆਪਣੀ ਧੀ ਨੂੰ ਆਪ ਹੀ ਮਾਰ ਦਿੱਤਾ, ਤਾਂ ਜੋ ਉਹ ਕਿਸੇ ਜ਼ਾਲਮ ਦੇ ਹੱਥ ਨਾ ਚੜ੍ਹੇ। ਉਸ ਪਲ ਉਸ ਦਾ ਦਿਲ ਟੁੱਟ ਗਿਆ। ਉਹ ਸਿਰਫ ਯੋਧਾ ਨਹੀਂ ਰਿਹਾ, ਇੱਕ ਸ਼ਹੀਦ ਪਿਤਾ ਬਣ ਗਿਆ।
ਘੇਰਾ 4 ਮਹੀਨੇ ਤੱਕ ਚੱਲਿਆ। ਸਿੱਖ ਭੁੱਖ ਤੇ ਪਿਆਸ ਨਾਲ ਤੜਫ ਤੜਫ ਕੇ ਸ਼ਹੀਦ ਹੋ ਰਹੇ ਸਨ, ਪਰ ਕਿਸੇ ਨੇ ਵੀ ਹਥਿਆਰ ਨਹੀਂ ਸੁੱਟੇ। ਆਖਿਰ ਕਿਲ੍ਹਾ ਡਿੱਗ ਪਿਆ, ਪਰ ਹਰ ਸਿੱਖ ਨੇ ਆਪਣਾ ਧਰਮ ਕਾਇਮ ਰੱਖਿਆ। ਜਦੋਂ ਇਹ ਗੱਲ ਖਤਮ ਹੋਈ, ਜੱਸਾ ਸਿੰਘ ਨੇ ਆਪਣੀ ਗਲਤੀ ਸਮਝੀ। ਉਸਨੇ ਜ਼ਾਲਮਾਂ ਦਾ ਸਾਥ ਛੱਡ ਦਿੱਤਾ। ਫਿਰ ਉਸਨੇ ਕਿਲ੍ਹੇ ਨੂੰ ਦੁਬਾਰਾ ਬਣਵਾਇਆ। ਉਸ ਦਾ ਨਾਮ ਰਾਮਗੜ੍ਹ ਰੱਖਿਆ। ਉਸ ਦਿਨ ਤੋਂ ਉਹ ਜੱਸਾ ਸਿੰਘ ਰਾਮਗੜ੍ਹੀਆ ਕਹਾਇਆ। ਉਸਨੇ ਆਪਣੀ ਮਿਸਲ ਬਣਾਈ, ਰਾਮਗੜ੍ਹੀਆ ਮਿਸਲ, ਅਤੇ ਮੁਗਲਾਂ ਦੇ ਖਿਲਾਫ ਸਿੱਖਾਂ ਨਾਲ ਮਿਲ ਕੇ ਲੜਾਈਆਂ ਲੜੀਆਂ। ਜੱਸਾ ਸਿੰਘ ਆਹਲੂਵਾਲੀਏ ਨਾਲ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਦਾ ਰਿਸ਼ਤਾ ਕੁਝ ਬਹੁਤਾ ਵਧੀਆ ਨਹੀਂ ਸੀ। ਬਾਅਦ ਵਿੱਚ ਜੱਸਾ ਸਿੰਘ ਆਹਲੂਵਾਲੀਆ ਨਾਲ ਵੀ ਉਸ ਦਾ ਤਾਲਮੇਲ ਘਟ ਗਿਆ। ਦੋਵੇਂ ਵੱਡੇ ਨੇਤਾ ਸਨ, ਪਰ ਜਗ੍ਹਾ ਅਤੇ ਮਰਯਾਦਾ ਦੇ ਮਾਮਲੇ 'ਚ ਟਕਰਾਅ ਹੋ ਗਿਆ। ਫਿਰ ਵੀ ਜਦੋਂ ਸਿੱਖ ਕੌਮ ਦੇ ਹੱਕ ਦੀ ਗੱਲ ਆਈ, ਦੋਵੇਂ ਇਕੱਠੇ ਹੋਏ। ਸੰਨ 1765 ਵਿੱਚ ਦੋਵਾਂ ਨੇ ਮਿਲ ਕੇ ਦਿੱਲੀ ਦੇ ਲਾਲ ਕਿਲ੍ਹੇ ਉੱਤੇ ਚੜ੍ਹਾਈ ਕੀਤੀ ਅਤੇ ਲਾਲ ਕਿਲ੍ਹੇ ਤੇ ਨਿਸ਼ਾਨ ਸਾਹਿਬ ਚੜ੍ਹਾਇਆ। ਇਹ ਸਿੱਖ ਰਾਜ ਦੀ ਜਿੱਤ ਦਾ ਪ੍ਰਤੀਕ ਬਣਿਆ। ਰਾਮ ਰੌਣੀ ਦਾ ਕਿਲ੍ਹਾ ਸਾਨੂੰ ਸਿਖਾਉਂਦਾ ਹੈ, ਸਿੱਖ ਇਤਿਹਾਸ ਸਿਰਫ ਜੰਗਾਂ ਦੀ ਕਹਾਣੀ ਨਹੀਂ, ਇਹ ਇੱਜ਼ਤ, ਧਰਮ ਅਤੇ ਬਲੀਦਾਨ ਦੀ ਕਹਾਣੀ ਹੈ। ਜੱਸਾ ਸਿੰਘ ਨੇ ਆਪਣੀ ਧੀ ਤਾਂ ਗਵਾ ਲਈ, ਪਰ ਸਿੱਖ ਮਰਯਾਦਾ ਦੀ ਲਾਜ ਰੱਖੀ।